ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The TV NRI ਤੇ ਮੈਂ ਹਾਂ ਤੁਹਾਡੇ ਨਾਲ ਨੇਹਾ। ਪ੍ਰੋਗਰਾਮ ਮੁੱਦੇ ਤੇ ਮੁਲਾਂਕਣ ਦੇ ਵਿੱਚ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੇ ਸਾਡੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਗੱਲ ਹੋਵੇਗੀ ਕਿ ਅਕਾਲੀ ਦਲ ਦੇ ਵਿੱਚ ਭਰਤੀ ਮੁਹਿੰਮ ਦੀ ਸ਼ੁਰੂਆਤ ਹੋ ਚੁੱਕੀ ਹੈ। ਨਾਲ ਹੀ ਨਾਲ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਵੱਲੋਂ ਆਪਣਾ ਅਸਤੀਫਾ ਵੀ ਵਾਪਸ ਲੈ ਲਿਆ ਗਿਆ। ਇਸ ਤੋਂ ਇਲਾਵਾ ਸੁਨੀਤਾ ਵਿਲੀਅਮਸ ਦੀ ਗੱਲ ਕਰਾਂਗੇ, ਜੋ ਕਿ 9 ਮਹੀਨਿਆਂ ਤੋਂ ਪੁਲਾੜ ਸਟੇਸ਼ਨ ਤੇ ਆਪਣੇ ਸਾਥੀ ਦੇ ਨਾਲ ਫਸੇ ਹੋਏ ਨੇ ਤੇ ਹੁਣ ਉਹ ਰਵਾਨਾ ਹੋ ਗਏ ਹੈ ਸਪੇਸ ਐਕਸ ਦੇ ਵਿੱਚ ਬੈਠ ਕੇ। ਧਰਤੀ ਤੇ ਕਿਸੇ ਵੀ ਵੇਲੇ ਉਹ ਆ ਸਕਦੇ ਨੇ। ਤੇ ਇਹਨਾਂ ਖਾਸ ਮੁੱਦਿਆਂ ਤੇ ਚਰਚਾ ਕਰਨ ਦੇ ਲਈ ਇਸ ਵੇਲੇ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਹੈ ਸ਼ਿਖਾ। ਸ਼ਿਖਾ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਜੇਕਰ ਸ਼ੁਰੂਆਤ ਕੀਤੀ ਜਾਵੇ ਸਾਡੇ ਇਸ ਖਾਸ ਪ੍ਰੋਗਰਾਮ ਦੀ, ਤੇ ਸਭ ਤੋਂ ਪਹਿਲਾਂ ਅਸੀਂ ਉਸ ਮੁੱਦੇ ਤੇ ਗੱਲਬਾਤ ਕਰਾਂਗੇ ਜੋ ਮੁੱਦਾ ਕਾਫੀ ਜ਼ਿਆਦਾ ਪੰਜਾਬ ਦੇ ਵਿੱਚ ਭਖਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਜਿੱਥੇ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਵੱਲੋਂ ਆਪਣਾ ਅਸਤੀਫਾ ਦੇ ਦਿੱਤਾ ਗਿਆ ਸੀ, ਤੇ ਹੁਣ ਖਬਰ ਆਈ ਹੈ ਕਿ ਉਹਨਾਂ ਦੇ ਵੱਲੋਂ ਆਪਣਾ ਅਸਤੀਫਾ ਵਾਪਸ ਲੈ ਲਿਆ ਗਿਆ। ਤੇ ਵਾਪਸ ਅਸਤੀਫਾ ਲੈਣ ਦੇ ਪਿੱਛੇ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਹੁਣੀ ਖੁਦ ਹਰਜਿੰਦਰ ਸਿੰਘ ਧਾਮੀ ਹੁਣਾਂ ਨੂੰ ਮਨਾਉਣ ਦੇ ਲਈ ਉਹਨਾਂ ਦੇ ਘਰ ਪਹੁੰਚੇ ਸੀ, ਜਿਸ ਤੋਂ ਬਾਅਦ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਗਈ ਕਿ ਹਰਜਿੰਦਰ ਸਿੰਘ ਧਾਮੀ ਨੇ ਆਪਣਾ ਅਸਤੀਫਾ ਵਾਪਸ ਲੈ ਲਿਆ।
ਬਿਲਕੁਲ ਨੇਹਾ, ਇਹ ਮੁੱਦਾ ਜਿਹੜਾ ਵਾ ਕਾਫੀ ਭਖਿਆ ਹੋਇਆ ਸੀਗਾ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਅਸਤੀਫੇ ਨੂੰ ਲੈ ਕੇ, ਔਰ ਵਿਚਾਰ ਚਰਚਾ ਸੀਗੀ ਕਿ ਧਾਮੀ ਨੂੰ ਮਨਾਇਆ ਜਾਵੇ ਕਿਸੇ ਵੀ ਤਰੀਕੇ ਦੇ ਨਾਲ, ਉਹ ਵਾਪਸੀ ਆਪਣਾ ਅਹੁਦਾ ਸੰਭਾਲਣ। ਔਰ ਹੁਣ ਕਿਹਾ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਸੀਗੇ ਉਹ ਪਹੁੰਚੇ ਸੀਗੇ, ਬਲਵਿੰਦਰ ਸਿੰਘ ਭੰਦੂੜ ਹੁਣੀ ਵੀ ਉੱਥੇ ਪਹੁੰਚੇ ਸੀਗੇ ਤੇ ਉਹਨਾਂ ਨੇ ਜੋ ਹੈ ਕਾਫੀ ਕਈ ਘੰਟੇ ਜਿਹੜੀ ਮੀਟਿੰਗ ਚਲਾਈ ਔਰ ਮੀਟਿੰਗ ਤੋਂ ਬਾਅਦ ਜੋ ਹੈ ਹਰਜਿੰਦਰ ਸਿੰਘ ਧਾਮੀ ਨੂੰ ਮਨਾਇਆ ਗਿਆ। ਔਰ ਇਹ ਵੀ ਕਿਹਾ ਜਾ ਰਿਹਾ ਕਿ ਜਲਦ ਹਰਜਿੰਦਰ ਸਿੰਘ ਧਾਮੀ ਆਪਣਾ ਅਹੁਦਾ ਸੰਭਾਲਣਗੇ। ਔਰ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਉਹਨਾਂ ਨੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਵਾਪਸ ਲੈਣ ਦਾ ਹੁਣ ਫੈਸਲਾ ਉਹਨਾਂ ਦਾ ਚਰਚਾ ਦੇ ਵਿੱਚ ਹੈ ਕਿ ਉਹ ਆਪਣਾ ਅਹੁਦਾ ਸੰਭਾਲਣਗੇ। ਇਹ ਮੀਟਿੰਗ ਜਿਹੜੀ ਆ ਕਾਫੀ ਚੱਲੀ ਤੇ ਉਸ ਤੋਂ ਬਾਅਦ ਦੱਸ ਦਈਏ ਕਿ ਧਾਮੀ ਨੇ ਇਹ ਵੀ ਆਖਿਆ ਕਿ ਹੁਣ 1-2 ਦਿਨਾਂ ਵਿੱਚ ਮੁੜ ਵਾਪਸੀ ਸੰਭਾਲ ਸਕਦੇ ਨੇ। ਲਗਭਗ ਇਹ ਮੀਟਿੰਗ ਜਿਹੜੀ ਆ ਨੇਹਾ, ਉਹ ਕਾਫੀ ਜ਼ਿਆਦਾ ਲੰਬੇ ਸਮੇਂ ਚੱਲੀ ਹੈ, 1 ਘੰਟੇ ਤੋਂ ਵੱਧ ਦੇ ਸਮੇਂ ਤੇ। ਔਰ ਹੁਣ ਜਦੋਂ ਗੱਲਬਾਤ ਸਾਹਮਣੇ ਆਈ ਹੈ ਔਰ ਧਾਮੀ ਕਹਿੰਦੇ ਨੇ ਕਿ ਬੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਸਿੰਘ ਸਾਹਿਬਾਨ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਦੋਂ ਵਾਰ-ਵਾਰ ਮੈਨੂੰ ਅਸਤੀਫਾ ਵਾਪਸ ਲੈਣ ਲਈ ਅਪੀਲ ਕੀਤੀ ਜਾ ਰਹੀ ਸੀਗੀ ਔਰ ਫਿਰ ਕੱਲ ਵੀ SGPC ਦੀ ਜਿਹੜੀ ਕਮੇਟੀ ਸੀਗੀ ਉਹਨਾਂ ਦੇ ਅਨੁਸਾਰ ਜੋ ਅਸਤੀਫਾ ਵਾਪਸ ਕਰਵਾਇਆ ਗਿਆ। ਔਰ ਅੱਜ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ, ਬਲਵਿੰਦਰ ਸਿੰਘ ਭੰਦੂੜ ਹੁਣੀ, ਸੁਖਬੀਰ ਸਿੰਘ ਬਾਦਲ ਜਿਹੜੇ ਨੇ ਔਰ ਹੋਰ ਵੀ ਜਿਹੜੇ ਸਾਥੀ ਸੀਗੇ ਉਹ ਮੌਕੇ ਤੇ ਪਹੁੰਚੇ, ਉਹਨਾਂ ਦੇ ਘਰ ਪਹੁੰਚ ਕੇ ਉਹਨਾਂ ਨੇ ਜੋ ਹੈ ਗੱਲਬਾਤ ਕੀਤੀ ਹੈ, ਮੀਟਿੰਗ ਚੱਲੀ ਔਰ ਉਸ ਮੀਟਿੰਗ ਤੋਂ ਬਾਅਦ ਹੁਣ ਉਹਨਾਂ ਨੇ ਫੈਸਲਾ ਲੈ ਲਿਆ ਕਿ ਉਹਨਾਂ ਨੇ ਅਸਤੀਫਾ ਜਿਹੜਾ ਵਾਪਸ ਲੈਣਗੇ। ਤਾਂ ਅਪੀਲ ਕੀਤੀ ਸੀ ਕਿ ਉਹਨਾਂ ਸਾਰਿਆਂ ਨੇ ਤੇ ਇਹਨਾਂ ਨੇ ਅਪੀਲ ਮੰਨ ਲਈ ਹੈ। ਤਾਂ ਹੁਣ ਇਹ ਕਿਹਾ ਜਾ ਰਿਹਾ ਕਿ ਜਿਹੜੇ ਧਾਮੀ ਨੇ ਉਹਨਾਂ ਦੇ ਵੱਲੋਂ 1-2 ਦਿਨ ਹੋ ਗਏ ਨੇ, ਹੋ ਜਾਣਗੇ ਤਾਂ ਉਹ ਆਪਣਾ ਮੁੜ ਤੋਂ ਜਿਹੜਾ ਅਹੁਦਾ ਸੰਭਾਲ ਲੈਣਗੇ। ਯਾਨੀ ਕਿ ਹੁਣ ਜਿਹੜੀ ਮੀਟਿੰਗ ਹੋਈ ਹੈ, ਕਿਤੇ ਨਾ ਕਿਤੇ ਨੇਹਾ ਇਹ ਸਫਲ ਹੋਈ ਹੈ। ਇਸ ਮੀਟਿੰਗ ਦਾ ਸਿੱਟਾ ਇਹ ਨਿਕਲ ਗਿਆ ਕਿ ਹਰਜਿੰਦਰ ਸਿੰਘ ਧਾਮੀ ਮੰਨ ਚੁੱਕੇ ਨੇ, ਯਾਨੀ ਕਿ ਉਹ ਹੁਣ ਆਪਣਾ ਅਹੁਦਾ ਸੰਭਾਲਣਗੇ, ਉਹ ਫਿਰ ਤੋਂ ਆਪਣੀ ਡਿਊਟੀ ਜਿਹੜੀ ਆ ਸੰਭਾਲਣਗੇ। ਔਰ ਜਿਹੜੀਆਂ ਇਹ ਚਰਚਾਵਾਂ ਚੱਲ ਰਹੀਆਂ ਸੀਗੀਆਂ ਲਗਾਤਾਰ ਹੀ, ਮਨਾਉਣਾ ਰੁੱਸਣਾ ਮਨਾਉਣਾ ਚੱਲ ਰਿਹਾ ਸੀ, ਉਹਨੂੰ ਲੈ ਕੇ ਇੱਕ ਪਾਸਾ ਇਹ ਹੋ ਗਿਆ ਕਿ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਉਹਨਾਂ ਨੇ ਅਸਤੀਫਾ ਵਾਪਸ ਲੈ ਲਿਆ। ਯਾਨੀ ਕਿ ਹੁਣ ਜਿਹੜੇ ਸੁਖਬੀਰ ਬਾਦਲ ਜਿਹੜੇ ਨੇ ਹੋਰ ਉਹਨਾਂ ਦੇ ਨਾਲ ਜਿਹੜੇ ਬਲਵਿੰਦਰ ਸਿੰਘ ਭੰਦੂੜ ਹੁਣੀ ਜਾਂ ਹੋਰ ਜਿਹੜੇ ਸੀਗੇ ਪਹੁੰਚੇ, ਉਹ ਸਫਲ ਹੋ ਗਏ ਨੇ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੇ ਲਈ। ਯਾਨੀ ਕਿ ਹੁਣ ਕਿਤੇ ਨਾ ਕਿਤੇ ਇਹ ਜਿਹੜੇ ਦੋ ਧੜੇ ਬਣੇ ਹੋਏ ਸੀਗੇ, ਉਹਨਾਂ ਦੇ ਵਿੱਚ ਕਾਫੀ ਪਾੜ ਵੀ ਨਜ਼ਰ ਆਇਆ, ਬਹੁਤ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਸੀਗੀਆਂ, ਟਿੱਪਣੀਆਂ ਇੱਕ ਦੂਸਰੇ ਤੇ ਕੀਤੀਆਂ ਔਰ ਸਵਾਲ ਹੋ ਗਏ ਖੜੇ ਕਿ ਆਖਰ ਹੁਣ ਕੀ ਭਵਿੱਖ ਹੋਵੇਗਾ, ਹਨਾ? ਤੇ ਪਰ ਹੁਣ ਹਰਜਿੰਦਰ ਸਿੰਘ ਧਾਮੀ ਦਾ ਮੁੱਦਾ ਬਹੁਤ ਭਖਿਆ ਸੀਗਾ, ਉਹਨਾਂ ਨੂੰ ਲੈ ਕੇ ਗੱਲਬਾਤ ਹੋਈ ਸੀ ਕਿ ਹਰਜਿੰਦਰ ਸਿੰਘ ਧਾਮੀ ਆਉਣਗੇ ਵਾਪਸ, ਇਹ ਬਹੁਤ ਵੱਡਾ ਇੱਕ ਪ੍ਰਸ਼ਨ ਖੜਾ ਹੋ ਗਿਆ ਸੀ। ਪਰ ਹੁਣ ਕਿਤੇ ਨਾ ਕਿਤੇ ਉਹਨਾਂ ਨੂੰ ਮਨਾ ਲਿੱਤਾ ਗਿਆ ਤੇ ਹੁਣ ਜਿਹੜੀ ਵਾਪਸੀ ਉਹਨਾਂ ਦੀ ਜਿਹੜੀ ਹੋਵੇਗੀ, ਇਹ ਚਰਚਾਵਾਂ ਸੀਗੀਆਂ ਤੇ ਉਹਨਾਂ ਨੇ ਖੁਦ ਕਿਹਾ ਕਿ ਮੈਨੂੰ ਅਪੀਲ ਕੀਤੀ ਤਾਂ ਮੈਂ ਉਹਨਾਂ ਦਾ ਕਹਿਣਾ ਮੰਨ ਲਿਆ ਤੇ ਹਰਜਿੰਦਰ ਸਿੰਘ ਧਾਮੀ ਇੱਕ ਦੋ ਦਿਨਾਂ ਦੇ ਅੰਦਰ ਆਪਣਾ ਅਹੁਦਾ ਫਿਰ ਸੰਭਾਲ ਲੈਣਗੇ।
ਜੀ ਬਿਲਕੁਲ, ਕਾਫੀ ਕੋਸ਼ਿਸ਼ ਕੀਤੀ ਗਈ ਹੈ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀ, ਇਹ ਕੋਸ਼ਿਸ਼ ਕਈ ਦਿਨਾਂ ਦੀ ਰਹੀ ਹੈ ਤੇ ਹੁਣ ਜਿੱਥੇ ਹਰਜਿੰਦਰ ਸਿੰਘ ਧਾਮੀ ਨੇ ਫੈਸਲਾ ਲੈ ਲਿਆ ਕਿ ਉਹਨਾਂ ਦੇ ਵੱਲੋਂ ਆਪਣਾ ਅਸਤੀਫਾ ਵਾਪਸ ਲੈ ਲਿਆ ਜਾਏਗਾ ਤੇ ਕੁਝ ਦਿਨਾਂ ਦੇ ਵਿਚਕਾਰ ਉਹਨਾਂ ਦੇ ਵੱਲੋਂ ਦੁਬਾਰਾ ਤੋਂ ਜੁਆਇਨਿੰਗ ਵੀ ਕਰ ਲਈ ਜਾਏਗੀ ਤੇ ਆਪਣਾ ਦਫ਼ਤਰ ਪਹੁੰਚ ਕੇ ਉਹਨਾਂ ਦੇ ਵੱਲੋਂ ਕਾਰਜਕਾਲ ਜਿਹੜਾ ਉਹ ਸੰਭਾਲ ਲਿਆ ਜਾਏਗਾ। ਦੂਸਰੇ ਪਾਸੇ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਅਕਾਲੀ ਦਲ ਦੇ ਵਿੱਚ ਭਰਤੀ ਮੁਹਿੰਮ ਦੀ ਵੀ ਸ਼ੁਰੂਆਤ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ 22 ਲੱਖ ਦੇ ਕਰੀਬ ਭਰਤੀਆਂ ਜਿਹੜੀਆਂ ਨੇ ਉਹ ਕੀਤੀਆਂ ਜਾਣਗੀਆਂ, ਜਿਸ ਨੂੰ ਲੈ ਕੇ ਅਕਾਲੀ ਦਲ ਦੇ ਕੁਝ ਮੈਂਬਰ ਅਜਿਹੇ ਨੇ, ਉਹਨਾਂ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੋ ਕੇ ਮੱਥਾ ਟੇਕਿਆ ਗਿਆ। ਉਸ ਤੋਂ ਬਾਅਦ ਗੁਰੂ ਦਾ ਆਸ਼ੀਰਵਾਦ ਲੈਣ ਮਗਰੋਂ ਇਸ ਭਰਤੀ ਮੁਹਿੰਮ ਦੀ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਗਈ। ਅਸਲ ਦੇ ਵਿੱਚ ਕੁਝ ਦਿਨ ਪਹਿਲਾਂ ਹੀ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਗਈ ਸੀ ਕਿ 18 ਮਾਰਚ ਨੂੰ ਜਿਹੜੀ ਅਕਾਲੀ ਦਲ ਦੀ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਜਾਏਗੀ ਤੇ ਇਹ ਜਿਹੜੇ ਆਰਡਰ ਨੇ, ਹੁਕਮ ਨੇ, ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੀ ਮਿਲੇ ਸੀ ਕਿ ਜਲਦ ਤੋਂ ਜਲਦ ਭਰਤੀ ਜਿਹੜੀ ਹੈ ਉਹ ਅਕਾਲੀ ਦਲ ਦੀ ਕੀਤੀ ਜਾਵੇ।
ਬਿਲਕੁਲ, ਹੁਣ ਨੇਹਾ ਜਿਹੜੀ ਭਰਤੀ ਆ ਉਹ ਸ਼ੁਰੂ ਹੋ ਗਈ ਆ ਫਿਰ ਤੋਂ। ਹੁਣ ਪੂਰਨ ਤੌਰ ਤੇ ਜਿਹੜਾ ਵਾ ਇਹ ਕੰਮਕਾਜ ਕੀਤਾ ਜਾਵੇਗਾ ਔਰ ਸੁਚੱਜੇ ਢੰਗ ਨਾਲ ਕੀਤਾ ਜਾਵੇਗਾ। ਇਹ ਕਿਆਸ ਅਰਾਈਆਂ, ਯਾਨੀ ਕਿ ਉਮੀਦ ਲਗਾਈ ਜਾ ਰਹੀ ਹੈ ਕਿ ਕੋਈ ਰੁਕਾਵਟ ਨਾ ਆਵੇ, ਕੋਈ ਅੜਚਨ ਪੈਦਾ ਨਾ ਹੋਵੇ ਤੇ ਜਿਹੜੀਆਂ ਭਰਤੀਆਂ ਨੇ ਉਹਨਾਂ ਨੂੰ ਸੁਚੱਜੇ ਢੰਗ ਨਾਲ ਇਸ ਦਾ ਜਿਹੜਾ ਕੰਮਕਾਜ ਆ ਉਹ ਕੀਤਾ ਜਾਵੇ। ਯਾਨੀ ਕਿ ਪਹਿਲਾਂ ਰੁਕਾਵਟਾਂ ਆਈਆਂ ਸੀਗੀਆਂ ਬਹੁਤ, ਜਿਹੜੀ ਆ ਵਿਚਾਰਧਾਰਾ ਜਿਹੜੀ ਆ ਉਹ ਵਖੇਰਵਾਂ ਜਿਹੜਾ ਦੇਖਣ ਨੂੰ ਮਿਲਿਆ ਸੀ ਔਰ ਇਸ ਨੂੰ ਹੀ ਲੈ ਕੇ ਹੁਣ ਇਹ ਜਿਹੜਾ ਪੂਰਨ ਤੌਰ ਤੇ ਕਾਰਜਕਾਲ ਜਿਹੜਾ ਸੰਭਾਲਣ ਦੀ ਕੋਸ਼ਿਸ਼, ਯਾਨੀ ਕਿ ਇਹ ਸਾਰੀਆਂ ਚੀਜ਼ਾਂ ਨੂੰ ਕੰਮਕਾਜ ਕਰਨ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਹੀ ਢੰਗ ਨਾਲ ਹੋਵੇ ਇਸੇ ਤਰੀਕੇ ਨਾਲ। ਤੇ ਜਦੋਂ ਹੁਣ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ਾਂ ਦੇ ਅਨੁਸਾਰ ਅਕਾਲੀ ਦਲ ਦੀ ਭਰਤੀ ਲਈ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਹੋਇਆ ਸੀ ਔਰ ਹੁਣ ਪੰਜ ਮੈਂਬਰੀ ਕਮੇਟੀ ਵੱਲੋਂ ਅਕਾਲ ਤਖਤ ਸਾਹਿਬ ਦੇ ਅਰਦਾਸ ਕਰਕੇ ਅਕਾਲੀ ਦਲ ਦੀ ਭਰਤੀ ਮੁਹਿੰਮ ਦੀ ਸ਼ੁਰੂਆਤ ਹੋ ਗਈ ਹੈ। ਤੇ ਇਸ ਦੇ ਨਾਲ ਹੀ ਹੁਣ ਜਦੋਂ ਗੱਲਬਾਤ ਕੀਤੀ ਤੇ ਬੀਬੀ ਜਗੀਰ ਕੌਰ ਹੁਣੀ ਤੇ ਹੋਰ ਅਕਾਲੀ ਆਗੂਆਂ ਨੇ ਵੀ ਕਿਹਾ ਕਿ ਅਕਾਲੀ ਦਲ ਦੀ ਭਰਤੀ ਮੁਹਿੰਮ ਦੀ ਸ਼ੁਰੂਆਤ ਪੰਜ ਮੈਂਬਰੀ ਕਮੇਟੀ ਵੱਲੋਂ ਕੀਤੀ ਗਈ ਹੈ, ਜਿਸ ਦੇ ਵਿੱਚ ਹੁਣ ਪੰਜ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਤੇ ਹੋਏ ਹੁਕਮਨਾਮੇ ਅਨੁਸਾਰ ਬਣਾਈ ਗਈ ਹੈ ਔਰ ਇਸ ਦੇ ਵਿੱਚ ਹੁਣ ਭਰਤੀ ਮੁਹਿੰਮ ਦੇ ਸਾਰੇ ਅਕਾਲੀਆਂ ਨੂੰ ਇਕਜੁੱਟ ਹੋ ਕੇ ਨਵੀਂ ਭਰਤੀ ਕਰਨੀ ਚਾਹੀਦੀ ਹੈ। ਇਹ ਗੱਲਾਂ ਆਖੀਆਂ ਔਰ ਆਗੂਆਂ ਦੇ ਵੱਲੋਂ ਇਹ ਕਿਹਾ ਗਿਆ ਕਿ akali dal ਦੀ ਭਰਤੀ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਲੋਕਾਂ ਦਾ ਬਹੁਤ ਸਾਰਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਔਰ ਇਸ ਭਰਤੀ ਵਿੱਚ 2027 ਚ akali dal ਨੂੰ ਹੋਰ ਮਜ਼ਬੂਤੀ ਮਿਲੇਗੀ। ਯਾਨੀ ਕਿ ਹੁਣ ਇਹ ਗੱਲਾਂ ਹੋ ਰਹੀਆਂ ਨੇ ਕਿ ਜਿਹੜੀ ਆ ਭਰਤੀ ਮੁਹਿੰਮ ਆ, ਲੋਕਾਂ 'ਚ ਉਤਸ਼ਾਹ ਆ ਨੇਹਾ, ਔਰ ਇਹ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਾਫੀ ਜ਼ਿਆਦਾ ਲੋਕਾਂ ਦਾ ਉਤਸ਼ਾਹ ਵਧੇਗਾ ਔਰ ਇਸ ਨੂੰ ਲੈ ਕੇ ਜਿਹੜੀ ਆ ਲੋਕਾਂ ਦਾ ਦਿਲਚਸਪੀ ਹੋਰ ਵਧੇਗੀ। ਔਰ ਹੁਣ ਗੱਲਬਾਤ ਦੇ ਵਿੱਚ ਇਹ ਵੀ ਸਾਹਮਣੇ ਆ ਗਿਆ ਕਿ ਪੰਜ ਮੈਂਬਰੀ ਕਮੇਟੀ ਦੇ ਆਗੂਆਂ ਨੇ ਦੱਸ ਦਿੱਤਾ ਕਿ akali dal ਦੀ ਨਵੀਂ ਭਰਤੀ ਦਾ ਹੁਕਮ ਹੋਇਆ ਹੈ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਉਹਨਾਂ ਨੂੰ ਹੁਕਮ ਮਿਲਿਆ ਸੀ ਤੇ ਹੁਣ ਉਹਨਾਂ ਵੱਲੋਂ ਅੱਜ ਅਰਦਾਸ ਕਰਕੇ akali dal ਦੀ ਨਵੀਂ ਭਰਤੀ ਦੀ ਸ਼ੁਰੂਆਤ ਕਰ ਦਿੱਤੀ ਹੈ। ਇਸ ਦੇ ਨਾਲ ਹੀ akali dal ਦੀ ਭਰਤੀ ਦੀ ਸ਼ੁਰੂਆਤ ਸਿੰਘ ਸਾਹਿਬਾ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਪਹਿਲੀ ਰਸੀਦ ਕਟਵਾ ਕੇ ਕੀਤੀ ਔਰ ਨਾਲ ਦੀ ਨਾਲ ਭਰਤੀ ਲਈ ਸਾਨੂੰ ਪੰਥ ਦੇ ਸਿੱਖ ਸੰਗਠਨਾਂ ਦੇ ਸਮਰਥਨ ਦੀ ਲੋੜ ਹੈ, ਇਹ ਵੀ ਆਖਿਆ ਗਿਆ। ਔਰ ਪੰਜ ਮੈਂਬਰੀ ਕਮੇਟੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਸ਼੍ਰੋਮਣੀ akali dal ਦੀ ਨਵੀਂ ਭਰਤੀ ਸ਼ੁਰੂ ਕਰਨਗੇ ਔਰ ਇਹ ਮੈਂਬਰਸ਼ਿਪ ਜਿਹੜੀ ਆ ਆਧਾਰ ਕਾਰਡ ਦੇ ਨਾਲ ਨਾਲ ਸਾਫ਼ ਸੁਥਰੀ ਹੋਵੇਗੀ। ਔਰ ਦੱਸ ਦਈਏ ਕਿ ਜਿਹੜੀ ਸ਼੍ਰੋਮਣੀ akali dal ਹੈ ਤੇ ਸਿੱਖਾਂ ਦੇ ਸੰਗਠਨ ਤੇ ਹਰੇਕ ਮੈਂਬਰ ਨਾਲ ਮੁਲਾਕਾਤ ਕਰਨਗੇ ਔਰ ਇਹ ਭਰਤੀ 6 ਮਹੀਨਿਆਂ ਤੱਕ ਜਾਰੀ ਰਹਿਣ ਵਾਲੀ ਹੈ। ਯਾਨੀ ਕਿ ਹੁਣ ਇਹ ਵੱਡੇ ਪੱਧਰ ਤੇ ਉੱਤੇ ਕੰਮ ਹੋ ਰਿਹਾ ਹੈ ਔਰ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਜਿਹੜੀ ਇਹ ਭਰਤੀ ਹੋ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਾਲਾਂ ਦੇ ਵਿੱਚ ਇਸ ਦਾ ਹੋਰ ਉਤਸ਼ਾਹ ਵਧੇਗਾ, ਬਹੁਤ ਸਾਰੇ ਲੋਕ ਜਿਹੜੇ akali dal ਨਾਲ ਜੁੜਨਗੇ ਔਰ ਵੱਡੇ ਪੱਧਰ ਤੇ ਉੱਤੇ ਕਾਰਜਕਾਲ ਜਿਹੜਾ ਕੀਤਾ ਜਾਵੇਗਾ।
ਜੀ ਬਿਲਕੁਲ, ਦੱਸਿਆ ਜਾ ਰਿਹਾ ਹੈ ਕਿ ਵੱਡੇ ਪੱਧਰ ਤੇ ਇਸ ਵੇਲੇ ਭਰਤੀਆਂ ਕੀਤੀਆਂ ਜਾ ਰਹੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦ ਇਹ ਭਰਤੀਆਂ ਪੂਰੀਆਂ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਸਹੀ ਤਰੀਕੇ ਦੇ ਨਾਲ ਕੰਮਕਾਜ ਜਿਹੜਾ ਉਹ akali dal ਦੇ ਵੱਲੋਂ ਕੀਤਾ ਜਾਏਗਾ। ਇਸ ਤੋਂ ਇਲਾਵਾ ਸ਼ਿਖਾ, ਇੱਕ ਹੋਰ ਖਾਸ ਮੁੱਦੇ ਤੇ ਆਪਾਂ ਨਜ਼ਰ ਮਾਰਦੇ ਹਾਂ। ਅਸਲ ਦੇ ਵਿੱਚ ਉਹ ਜਿਹੜਾ ਮੁੱਦਾ ਹੈ ਉਹ ਸੁਨੀਤਾ ਵਿਲੀਅਮਸ ਦੇ ਨਾਲ ਜੁੜਿਆ ਹੋਇਆ, ਜੋ ਕਿ ਇਸ ਵੇਲੇ ਪੁਲਾੜ ਸਟੇਸ਼ਨ ਦੇ ਵਿੱਚ ਫਸੀ ਹੋਈ ਹੈ ਤੇ ਪਿਛਲੇ 9 ਮਹੀਨਿਆਂ ਤੋਂ ਸੁਨੀਤਾ ਵਿਲੀਅਮਸ ਤੇ ਬੁਚ ਵਿਲਮੋਰ, ਜੋ ਕਿ ਕੁਝ ਦਿਨਾਂ ਦੀ ਸੈਰ ਦੇ ਲਈ ਪੁਲਾੜ ਸਟੇਸ਼ਨ ਤੇ ਗਏ ਸੀ, ਪਰ ਕੁਝ ਤਕਨੀਕੀ ਖਰਾਬੀ ਰਾਕਟ ਦੇ ਵਿੱਚ ਆ ਜਾਂਦੀ ਹੈ, ਜਿਸ ਤੋਂ ਬਾਅਦ ਉਹ ਪੁਲਾੜ ਸਟੇਸ਼ਨ ਤੇ ਹੀ ਫਸ ਜਾਂਦੇ ਨੇ ਤੇ ਹੁਣ 9 ਮਹੀਨਿਆਂ ਦਾ ਸਮਾਂ ਹੋ ਚੁੱਕਿਆ ਸੀ ਉਹਨਾਂ ਨੂੰ ਪੁਲਾੜ ਸਟੇਸ਼ਨ ਦੇ ਵਿੱਚ ਫਸਿਆਂ ਨੂੰ। ਸਪੇਸ ਐਕਸ ਕੁਝ ਦਿਨ ਪਹਿਲਾਂ ਇੱਥੋਂ ਦੀ ਰਵਾਨਾ ਕੀਤਾ ਗਿਆ ਧਰਤੀ ਤੋਂ, ਜੋ ਕਿ ਸੁਨੀਤਾ ਵਿਲੀਅਮਸ ਤੇ ਬੁਚ ਵਿਲਮੋਰ ਦੇ ਕੋਲ ਪਹੁੰਚ ਗਿਆ। ਫਿਰ ਉੱਥੇ ਹੁਣ ਸੁਨੀਤਾ ਵਿਲੀਅਮਸ ਤੇ ਬੁਚ ਵਿਲਮੋਰ, ਇਹਨਾਂ ਦੋਹਾਂ ਨੂੰ ਲੈ ਕੇ ਸਪੇਸ ਐਕਸ ਰਾਕਟ ਜਿਹੜਾ ਹੈ ਉਹ ਧਰਤੀ ਦੇ ਲਈ ਰਵਾਨਾ ਹੋ ਗਿਆ ਤੇ ਕੁਝ ਹੀ ਸਮੇਂ ਦੇ ਵਿੱਚ ਇਹਨਾਂ ਦੋਹਾਂ ਦੀ ਧਰਤੀ ਤੇ ਵਾਪਸੀ ਜਿਹੜੀ ਹੈ ਉਹ ਹੋਣੀ ਸੰਭਵ ਹੈ।
ਬਿਲਕੁਲ, ਕਿਉਂਕਿ ਹੁਣ ਸਾਰੇ ਉਡੀਕ ਕਰ ਰਹੇ ਨੇ ਕਿ ਕਦ ਜਿਹੜੀ ਵਾਪਸੀ ਹੋਵੇਗੀ, ਕਦ ਹੁਣ ਉਹ ਪਹੁੰਚਣਗੇ, ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ ਸੀ ਫਸੇ ਹੋਏ। ਹਰ ਇੱਕ ਕੋਸ਼ਿਸ਼ ਜਿਹੜੀ ਆ ਨਾਕਾਮ ਹੁੰਦੀ ਹੋਈ ਨਜ਼ਰ ਆਈ ਸੀ ਔਰ ਇੱਕ ਵੱਡਾ ਪ੍ਰਸ਼ਨ ਹੀ ਖੜਾ ਹੋ ਗਿਆ ਸੀ ਕਿ ਆਖਰ ਉਹਨਾਂ ਦੀ ਵਾਪਸੀ ਹੋ ਸਕਦੀ ਵੀ ਹੈ ਕਿ ਨਹੀਂ ਹੋ ਸਕਦੀ ਹੈ। ਪਰ ਹੁਣ ਉਹ ਜਿਹੜੀ ਉਹਨਾਂ ਦੀ ਵਾਪਸੀ ਉਹਨੂੰ ਸੰਭਵ ਬਣਾਇਆ ਗਿਆ ਤੇ ਕਿਸੇ ਵਕਤ ਵੀ ਦੇਖਿਆ ਜਾ ਸਕਦਾ ਕਿ ਉਹਨਾਂ ਦੀ ਵਾਪਸੀ ਹੋਵੇਗੀ ਔਰ ਇਸ ਨੂੰ ਲੈ ਕੇ ਕਾਫੀ ਖੁਸ਼ੀ ਵੀ ਜਿਹੜੀ ਹੈ ਕਿਤੇ ਨਾ ਕਿਤੇ ਵੱਡੀ ਸਫਲਤਾ ਨੇਹਾ ਮਿਲੀ ਆ, ਕਿਉਂਕਿ ਬਹੁਤ ਲੰਬੇ ਸਮੇਂ ਦੀਆਂ ਕੋਸ਼ਿਸ਼ਾਂ ਤੋਂ ਬਾਅਦ ਇਹ ਸਫਲਤਾ ਮਿਲਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਪ੍ਰਾਪਤੀ ਜਿਹੜੀ ਆ ਮੰਨੀ ਜਾ ਸਕਦੀ ਆ। ਔਰ ਲਗਾਤਾਰ ਹੀ ਇਹ ਕਿਹਾ ਜਾ ਰਿਹਾ ਸੀ ਕਿ ਸਾਰੀਆਂ ਹੀ ਜਿਹੜੀਆਂ ਕੋਸ਼ਿਸ਼ਾਂ ਨਾਕਾਮ ਹੋ ਰਹੀਆਂ ਨੇ ਔਰ ਕਿਵੇਂ ਇਹ ਸੰਭਵ ਹੋਵੇਗਾ। ਸੋ ਇਸ ਤੋਂ ਬਾਅਦ ਨੇਹਾ ਇਹ ਵੀ ਆ ਕਿ ਉਹਨਾਂ ਦੀ ਜਿਹੜੀ ਆ ਉਹਨਾਂ ਨੂੰ ਵਾਪਸ ਲੈਣ ਦੇ ਲਈ ਸਪੇਸ ਐਕਸ ਦਾ ਪੁਲਾੜ ਵਾਹਨ ਜਿਹੜਾ ਵਾ ਉਹ ਹੁਣ ISS ਤੇ ਪਹੁੰਚ ਚੁੱਕਿਆ ਤੇ ਜੇਕਰ ਹੁਣ ਉਹਨਾਂ ਨੂੰ ਉੱਥੇ ਰਵਾਨਾ ਹੋ ਚੁੱਕਾ ਹੈ ਤੇ ਨਾਲ ਦੀ ਨਾਲ ਉਹਨਾਂ ਦੀ ਜਗ੍ਹਾ ਹੁਣ ਨਾਸਾ ਦੇ ਨਿਕ ਹੇਗ ਤੇ ਰੂਸੀ ਕਮਾਂਡੈਂਟ ਦੇ ਉੱਤੇ ਜਿਹੜੀ ਬਣੀ ਹੋਈ ਆ ਔਰ ਜਿਸ ਤੋਂ ਬਾਅਦ ਹੁਣ ਇਹ ਕਿਹਾ ਜਾ ਰਿਹਾ ਕਿ ਕਿਸੇ ਵਕਤ ਵੀ ਉਹ ਜਿਹੜੇ ਆ ਸਕਦੇ ਨੇ। ਔਰ ਜ਼ਿਕਰਯੋਗ ਇਹ ਵੀ ਹੈ ਕਿ ਵਿਲਮੋਰ ਤੇ ਸੁਨੀਤਾ ਪਿਛਲੇ ਸਾਲ 5 ਜੂਨ ਤੋਂ ਜਿਹੜੇ ਸੀਗੇ ਉੱਥੇ ਸਟਾਰਲਾਈਨਰ ਤੇ ਕੈਪਸੂਲ ਰਾਹੀਂ ਇੱਕ ਹਫ਼ਤੇ ਤੱਕ ਉੱਥੇ ਰਹਿਣ ਲਈ ਜਿਹੜੇ ISS ਲਈ ਰਵਾਨਾ ਹੋਏ ਸੀਗੇ ਔਰ ਪਰ ਹੁਣ ਉਹਨਾਂ ਦੇ ਪੁਲਾੜ ਵਾਹਨ 'ਚ ਜਿਹੜੀ ਗੈਸ ਲੀਕ ਹੋਣ ਕਰਕੇ ਉੱਥੇ ਉਹਨਾਂ ਨੂੰ ਉੱਥੇ ਫਸ ਚੁੱਕੇ ਸੀ ਔਰ ਹੁਣ ਵਾਪਸ ਲਿਆਉਣ ਦੀਆਂ ਕੋਸ਼ਿਸ਼ਾਂ ਵੀ ਕਈ ਵਾਰ ਸਫਲ ਜਿਹੜੀਆਂ ਨਹੀਂ ਹੋਈਆਂ, ਬਹੁਤ ਕਾਰਨਾਂ ਕਰਕੇ, ਟੈਕਨੀਕਲ ਪ੍ਰੋਬਲਮ ਕਰਕੇ ਜਿਹੜੀਆਂ ਨੇਹਾ ਉੱਥੇ ਉਹ ਫਸ ਗਏ ਔਰ ਜਿਸ ਤੋਂ ਬਾਅਦ ਹੁਣ ਉਹਨਾਂ ਦੀ ਘਰ ਵਾਪਸੀ ਲਈ 9 ਮਹੀਨੇ ਤੱਕ ਦਾ ਇੰਤਜ਼ਾਰ ਕਰਨਾ ਪਿਆ ਹੈ ਔਰ ਆਪਣੇ ਆਪ ਦੇ ਵਿੱਚ ਇੱਕ ਬੇਹੱਦ ਵੱਡੀ ਪ੍ਰਾਪਤੀ ਹੈ ਔਰ ਕਿਹਾ ਜਾ ਸਕਦਾ ਹੈ ਕਿ ਹਰ ਇੱਕ ਕੋਸ਼ਿਸ਼ ਜਿਹੜੀ ਆ ਨਾਕਾਮ ਹੋਣ ਤੋਂ ਬਾਅਦ ਉਹਨਾਂ ਦੀ ਵਾਪਸੀ ਹੁਣ ਜਿਹੜੀ ਆ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਇੱਕ ਵੱਡੀ ਜਿਹੜੀ ਖਬਰ ਹੈ ਔਰ ਆਪਣੇ ਆਪ ਦੇ ਵਿੱਚ ਬੇਹੱਦ ਹੀ ਖੁਸ਼ ਕਰ ਦੇਣ ਵਾਲੀ ਖਬਰ ਹੈ, ਕਿਉਂਕਿ ਥੋੜਾ ਸਮਾਂ ਨਹੀਂ ਹੁੰਦਾ, 9 ਮਹੀਨਿਆਂ ਬਾਅਦ ਘਰ ਵਾਪਸੀ ਹੋਣਾ ਆਪਣੇ ਆਪ 'ਚ ਇੱਕ ਬਹੁਤ ਵੱਡੀ ਸਫਲਤਾ ਹੀ ਹੈ।
ਜੀ ਬਿਲਕੁਲ, 9 ਮਹੀਨਿਆਂ ਬਾਅਦ ਵਾਪਸੀ ਹੁਣ ਸੁਨੀਤਾ ਵਿਲੀਅਮਸ ਤੇ ਬੁਚ ਵਿਲਮੋਰ ਦੀ ਹੋਣ ਵਾਲੀ ਹੈ। ਪਰ ਦੂਸਰੇ ਪਾਸੇ ਅਸੀਂ ਗੱਲ ਆਪਣੇ ਕਿਸਾਨਾਂ ਦੀ ਵੀ ਕਰਾਂਗੇ, ਜਿਹੜੇ ਕਿ ਹਾਲੇ ਤੱਕ ਬਾਰਡਰ ਤੇ ਬੈਠੇ ਹੋਏ ਨੇ, ਸ਼ੰਭੂ ਬਾਰਡਰ, ਖਨੌਰੀ ਬਾਰਡਰ, ਜਿੱਥੇ ਕਿ ਉਹਨਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ। ਸ਼ਿਖਾ ਜੀ, ਗੱਲ ਕੀਤੀ ਜਾਵੇ ਤਾਂ ਇੱਕ ਸਾਲ ਤੋਂ ਵੱਧ ਦਾ ਸਮਾਂ ਇਸ ਪ੍ਰਦਰਸ਼ਨ ਨੂੰ ਜ਼ਰੂਰ ਹੋ ਗਿਆ ਹੈ ਤੇ ਕਿਸਾਨਾਂ ਦੀਆਂ ਬਹੁਤ ਸਾਰੀਆਂ ਮੰਗਾਂ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਉਹਨਾਂ ਨੂੰ ਪੂਰਾ ਨਹੀਂ ਕਰ ਰਹੀ, ਜਿਸ ਕਾਰਨ ਅਸੀਂ ਮਜਬੂਰਨ ਪ੍ਰਦਰਸ਼ਨ ਕਰ ਰਹੇ ਹਾਂ, ਮਜਬੂਰ ਹੋ ਚੁੱਕੇ ਹਾਂ, ਅੱਕ ਚੁੱਕੇ ਹਾਂ, ਥੱਕ ਚੁੱਕੇ ਹਾਂ। ਇਹੀ ਕਾਰਨ ਬਣਿਆ ਹੈ ਕਿ ਸਾਨੂੰ ਇਸ ਵੇਲੇ ਪ੍ਰਦਰਸ਼ਨ ਸਰਕਾਰ ਖਿਲਾਫ ਕਰਨਾ ਪੈ ਰਿਹਾ। ਕਈ ਵਾਰ ਮੀਟਿੰਗਾਂ ਵੀ ਹੋਈਆਂ, ਪਰ ਮੀਟਿੰਗ ਹਰ ਵਾਰ ਬੇਸਿੱਟਾ ਰਹਿ ਜਾਂਦੀ ਹੈ। ਇੱਥੇ ਤੱਕ ਕਿ ਜਗਜੀਤ ਸਿੰਘ ਡੱਲੇਵਾਲ, ਜੋ ਕਿ ਪਿਛਲੇ ਕਈ ਮਹੀਨਿਆਂ ਤੋਂ ਜਿਹੜੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਮਰਨ ਵਰਤ ਜਿਸ ਨੂੰ ਕਿਹਾ ਜਾ ਸਕਦਾ ਹੈ, ਤੇ ਉਹਨਾਂ ਦੇ ਵੱਲੋਂ ਕੁਝ ਅੰਨ ਨਹੀਂ ਖਾਇਆ ਜਾ ਰਿਹਾ, ਉਹਨਾਂ ਦੀ ਸਿਹਤ ਵੀ ਢਿੱਲੀ ਹੋ ਗਈ ਹੈ। ਤੇ ਹੁਣ ਦੀ ਗੱਲ ਕਰੀਏ ਤਾਂ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਇੱਕ ਵਾਰ ਫਿਰ ਤੋਂ ਮੀਟਿੰਗ ਦਾ ਸੱਦਾ ਦੇ ਦਿੱਤਾ ਹੈ ਤੇ ਇਹ ਮੀਟਿੰਗ ਆਉਣ ਵਾਲੇ ਕੱਲ ਹੋ ਸਕਦੀ ਹੈ।
ਬਿਲਕੁਲ ਨੇਹਾ, ਕਿਉਂਕਿ ਕਿਸਾਨਾਂ ਦਾ ਮੁੱਦਾ ਤਾਂ ਹੁਣ ਪੂਰੇ ਦੇਸ਼ ਭਰ ਦੇ ਵਿੱਚ ਫੈਲਿਆ ਹੋਇਆ, ਯਾਨੀ ਕਿ ਕਿਸੇ ਨੂੰ ਇਹ ਨਹੀਂ ਹੋ ਸਕਦਾ ਕਿ ਕਿਸਾਨਾਂ ਦਾ ਮੁੱਦਾ ਨਾ ਪਤਾ ਹੋਵੇ, ਹਨਾ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਜਦੋਜਹਿਦ ਕੀਤੀ ਹੈ, ਸੰਘਰਸ਼ ਵਿੱਢਿਆ ਹੋਇਆ, ਬਹੁਤ ਸਾਰੇ ਨੁਕਸਾਨ ਝੇਲੇ ਨੇ ਕਿਸਾਨਾਂ ਨੇ, ਬਹੁਤ ਸਾਰੇ ਕਿਸਾਨਾਂ ਨੇ ਸ਼ਹੀਦੀ ਪਾਈ ਹੈ ਔਰ ਬਾਰਡਰਾਂ ਤੇ ਬਹਿਣਾ ਔਰ ਕੜਾਕੇ ਦੀ ਠੰਡ ਦੇ ਵਿੱਚ ਆਪਣੇ ਆਪ 'ਚ ਬਹੁਤ ਇੱਕ ਵੱਡੀ ਗੱਲ ਹੈ ਔਰ ਇੱਕ ਸਾਲ ਦਾ ਵੱਧ ਸਮਾਂ ਉਹਨਾਂ ਨੇ ਬਾਰਡਰਾਂ ਤੇ ਬਤੀਤ ਕੀਤਾ। ਹੁਣ ਵੀ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਮੋਰਚਾ ਡਟਿਆ ਹੋਇਆ, ਉਸ ਨੂੰ ਵੀ ਕਾਫੀ ਸਮਾਂ ਹੋ ਚੁੱਕਾ ਹੈ। ਔਰ ਜੇ ਗੱਲ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੀ ਕਰੀਏ ਤਾਂ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੀ ਸਿਹਤ ਇੰਨੀ ਕੁ ਨਾਜ਼ੁਕ ਹੋਣ ਤੋਂ ਬਾਅਦ ਵੀ ਉਹਨਾਂ ਨੇ ਆਪਣਾ ਹੌਸਲਾ ਨਹੀਂ ਤੋੜਿਆ। ਉਹਨਾਂ ਨੇ ਆਪਣੀ ਜਿੱਦ ਇਹ ਫੜੀ ਹੈ ਕਿ ਅਸੀਂ ਜਿੱਤ ਕੇ ਵਾਪਸ ਜਾਵਾਂਗੇ, ਅਸੀਂ ਜਿਸ ਦਿਨ ਜਿੱਤ ਹਾਸਲ ਕਰ ਲਈ ਉਸ ਦਿਨ ਹੀ ਮਰਨ ਵਰਤ ਖਤਮ ਹੋਵੇਗਾ। ਔਰ ਇਹ ਵੀ ਗੱਲ ਨੇਹਾ, ਉਹਨਾਂ ਨੇ ਇਹ ਗੱਲ ਆਖੀ ਕਿ ਜਿੰਨੀ ਦੇਰ ਤੱਕ ਅਸੀਂ ਸਫਲ ਨਹੀਂ ਹੁੰਦੇ ਆ, ਅਸੀਂ ਫਤਿਹ ਨਹੀਂ ਕਰਦੇ ਆ ਇਸ ਅੰਦੋਲਨ ਨੂੰ, ਤੇ ਜੇਕਰ ਕਿਤੇ ਨਾ ਕਿਤੇ ਖੁਦਾ ਨਾ ਖਾਸਤਾ ਕੋਈ ਭਾਣਾ ਵਾਪਰ ਜਾਂਦਾ ਤਾਂ ਉਹਨਾਂ ਨੇ ਕਿਹਾ ਕਿ ਮੇਰਾ ਤੁਸੀਂ ਅੰਤਿਮ ਸੰਸਕਾਰ ਨਹੀਂ ਕਰਨਾ ਔਰ ਜਦੋਂ ਅਸੀਂ ਜਿੱਤਾਂਗੇ ਉਦੋਂ ਹੀ ਤੁਸੀਂ ਮੇਰਾ ਅੰਤਿਮ ਸੰਸਕਾਰ ਕਰਨਾ। ਔਰ ਦੇਖੋ ਕਿਸਾਨਾਂ ਦੇ ਅੰਦਰ ਕਿੰਨਾ ਦੁੱਖ ਦਰਦ ਹੈ, ਕਿਉਂਕਿ ਉਹਨਾਂ ਦੀਆਂ ਮੰਗਾਂ ਹੀ ਇੰਨੀਆਂ ਨੇ ਔਰ ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਲਾਰੇ ਲਾ ਕੇ ਵਾਪਸ ਭੇਜਿਆ ਜਾਂਦਾ। ਹੁਣ ਸਵਾਲ ਇਹ ਹੈ ਨੇਹਾ ਕਿ ਜਿਹੜੀ ਹੁਣ ਕੱਲ ਮੀਟਿੰਗ, ਕਿਤੇ ਨਾ ਕਿਤੇ ਕੱਲ ਜਾਂ ਕਿਸੇ ਦਿਨ ਵੀ ਜਿਹੜੀ ਮੀਟਿੰਗ ਹੋ ਸਕਦੀ ਹੈ, ਉਹਨੂੰ ਲੈ ਕੇ ਸਵਾਲ ਹੈ ਕਿ ਕੇਂਦਰ ਨੇ ਸੱਦਾ ਭੇਜਿਆ, ਕਈ ਵਾਰ ਮੀਟਿੰਗਾਂ ਹੋਈਆਂ, ਹਰ ਇੱਕ ਮੀਟਿੰਗ ਬੇਸਿੱਟਾ ਨਿਕਲਦੀ ਹੈ, ਉਹਦਾ ਕੋਈ ਹੱਲ ਨਹੀਂ ਨਿਕਲਦਾ, ਤੇ ਹੁਣ ਜਿਹੜੀ ਮੀਟਿੰਗ ਲਈ ਸੱਦਾ ਭੇਜਿਆ ਉਹਦੇ ਵਿੱਚ ਹੱਲ ਨਿਕਲੇਗਾ, ਇਹ ਬਹੁਤ ਵੱਡਾ ਸਵਾਲ ਹੈ, ਕਿਉਂਕਿ ਹਰ ਵਾਰੀ ਕਿਸਾਨ ਤਿਆਰ ਹੋ ਕੇ ਜਾਂਦੇ ਨੇ, ਹਰ ਵਾਰੀ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਜਿਹੜੇ ਆਪਣੇ ਮੁੱਦਿਆਂ ਨੂੰ ਸਰਕਾਰ ਦੇ ਅੱਗੇ ਰੱਖੀਏ, ਹਰ ਇੱਕ ਮੁੱਦੇ ਨੂੰ ਜਿਹੜਾ ਵਾ ਸਰਕਾਰ ਦੇ ਅੱਗੇ ਖੋਲ ਕੇ ਰੱਖੀਏ ਕਿ ਸਾਡੀਆਂ ਮੰਗਾਂ ਕਿਤੇ ਪਿੱਛੇ ਪੈਂਡਿੰਗ ਨਾ ਰਹਿ ਜਾਣ। ਪਰ ਹੁਣ ਜਿਹੜੀਆਂ ਮੰਗਾਂ ਨੂੰ ਲੈ ਕੇ ਸਵਾਲ ਹੈ ਤੇ ਹੁਣ ਇਹ ਵੀ ਆ ਕਿ ਇਹ ਮਸਲੇ ਹੱਲ ਹੋਣਗੇ। ਸੋ ਜਿੱਥੇ ਹੁਣ 13 ਮੁੱਦਿਆਂ ਨੂੰ ਲੈ ਕੇ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਹੁਣ ਵਿਚਾਲੇ ਯਾਨੀ ਕਿ ਕੱਲ ਭਲਕੇ 19 ਮਾਰਚ ਨੂੰ ਕਿਸਾਨਾਂ ਤੇ ਜਿਹੜੀ ਕੇਂਦਰ ਸਰਕਾਰ ਵਿਚਾਲੇ ਮੀਟਿੰਗ ਹੋਣ ਵਾਲੀ ਆ ਔਰ ਚੰਡੀਗੜ੍ਹ ਦੇ ਸੈਕਟਰ 26 ਤੇ ਮਹਾਤਮਾ ਗਾਂਧੀ ਇੰਸਟੀਚਿਊਟ ਵਿੱਚ ਇਹ 11 ਵਜੇ ਮੀਟਿੰਗ ਹੋਵੇਗੀ। ਔਰ ਇਸ ਮੀਟਿੰਗ ਦੇ ਵਿੱਚ ਜਿਹੜਾ ਕਿਸਾਨਾਂ ਨੂੰ ਸੱਦਾ ਭੇਜਿਆ ਗਿਆ, ਮੀਟਿੰਗ ਦਾ ਅਧਿਕਾਰਤ ਪੱਤਰ ਭੇਜਿਆ ਔਰ ਇਸ ਦੇ ਵਿੱਚ ਹੁਣ ਇਹ ਜਿਹੜੀ ਕੇਂਦਰ ਵਿਚਕਾਰ ਜਿਹੜੀ ਆ ਕਿਸਾਨਾਂ ਦੇ ਵਿਚਕਾਰ 7ਵੀਂ ਗੇੜ ਦੀ ਮੀਟਿੰਗ ਹੋਣ ਵਾਲੀ ਆ ਔਰ 6 ਮੀਟਿੰਗਾਂ ਚੰਡੀਗੜ੍ਹ 'ਚ ਸ਼ਾਮ ਨੂੰ ਹੋਈਆਂ ਸੀਗੀਆਂ ਔਰ ਕਿਸਾਨਾਂ ਦਾ ਸੰਘਰਸ਼ 1 ਸਾਲ ਤੋਂ ਚੱਲ ਰਿਹਾ ਔਰ ਸਪਸ਼ਟ ਕਹਿਣਾ ਹੈ ਕਿਸਾਨਾਂ ਦਾ ਕਿ ਜਦੋਂ ਤੱਕ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਉਹ ਆਪਣਾ ਸੰਘਰਸ਼ ਖਤਮ ਨਹੀਂ ਕਰਨ ਵਾਲੇ ਨੇ। ਯਾਨੀ ਕਿ ਹੁਣ ਕਿਸਾਨਾਂ ਦੀ ਸਿੱਧੀ ਇੱਕ ਗੱਲ ਆ ਨੇਹਾ ਕਿ ਜੇ ਸਾਡੀਆਂ ਮੰਗਾਂ ਮੰਨੀਆਂ ਗਈਆਂ ਇਹ ਸੰਘਰਸ਼ ਉਦੋਂ ਹੀ ਖਤਮ ਹੋਵੇਗਾ, ਲਾਰੇ ਲੱਪਿਆਂ ਵਾਲੀ ਗੱਲ ਜਿਹੜੀ ਆ ਹੁਣ ਨਹੀਂ ਹੋਵੇਗੀ। ਹੁਣ ਸਵਾਲ ਇਹ ਆ ਕਿ ਕੱਲ ਵਾਲੀ ਮੀਟਿੰਗ ਦੇ ਵਿੱਚ ਕਿਸਾਨ ਕਿਹੜੇ ਮਸਲੇ ਰੱਖਦੇ ਨੇ, ਕੀ ਮੀਟਿੰਗ ਇਹ ਜਿਹੜੀ ਆ ਇਸ ਦੇ ਵਿੱਚ ਕੋਈ ਸਿੱਟਾ ਨਿਕਲਦਾ ਜਾਂ ਫਿਰ ਕੀ ਹੁੰਦਾ, ਇਹ ਕੱਲ ਦੇਖਣਾ ਹੋਵੇਗਾ। ਪਰ ਕਿਸਾਨਾਂ ਦਾ ਮੁੱਦਾ ਕਾਫੀ ਲੰਬੇ ਸਮੇਂ ਤੋਂ ਜਿਹੜਾ ਅਟਕਿਆ ਹੋਇਆ ਔਰ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਨੇ ਔਰ ਲੋਕ ਵੀ ਸਵਾਲ ਖੜਾ ਕਰ ਦਿੰਦੇ ਨੇ ਕਿ ਤੁਸੀਂ ਲੋਕਾਂ ਨੂੰ ਪਰੇਸ਼ਾਨ ਕਰਦੇ ਹੋ, ਤੁਸੀਂ ਰਾਹ ਰੋਕ ਲੈਂਦੇ ਹੋ, ਤੁਹਾਡਾ ਇੱਕ ਕੰਮ ਬਣ ਗਿਆ। ਪਰ ਕਿਸਾਨ ਇਹ ਕਹਿੰਦੇ ਨੇ ਕਿ ਅਸੀਂ ਆਪਣੇ ਜਾਂ ਤੁਹਾਡੇ ਭਵਿੱਖ ਨੂੰ ਹੀ ਦੇਖ ਕੇ ਅਸੀਂ ਇੱਥੇ ਮੋਰਚੇ ਲਗਾਏ ਨੇ। ਪਰ ਹੁਣ ਕੱਲ ਦੀ ਮੀਟਿੰਗ ਜਿਹੜੀ ਆ ਉਸ ਤੇ ਜਿਹੜੀ ਨਜ਼ਰ ਟਿਕੀ ਆ ਕਿ ਕੱਲ ਕੀ ਕੁਝ ਹੁੰਦਾ ਹੈ।
ਜੀ ਬਿਲਕੁਲ, ਨਜ਼ਰ ਜ਼ਰੂਰ ਟਿਕੀ ਹੋਈ ਹੈ ਕੱਲ ਦੀ ਮੀਟਿੰਗ ਦੇ। ਚੰਡੀਗੜ੍ਹ ਦੇ ਵਿੱਚ ਇਹ ਮੀਟਿੰਗ ਹੋਵੇਗੀ ਤੇ ਕੀ ਉਸ ਦੇ ਵਿੱਚ ਸਿੱਟਾ ਨਿਕਲਦਾ ਹੈ, ਕੀ ਪਹਿਲਾਂ ਵਾਂਗ ਸਰਕਾਰ ਦੇ ਵੱਲੋਂ ਮੰਗਾਂ ਮੰਨਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ ਜਾਂ ਹੋਰ ਵੀ ਕੀ ਕੁਝ ਹੁੰਦਾ ਹੈ। ਲੋਕ ਇਸ ਆਸ ਦੇ ਵਿੱਚ ਹੀ ਬੈਠੇ ਹੋਏ ਨੇ ਕਿ ਜੋ ਵੀ ਹੋਵੇ ਕਿਸਾਨਾਂ ਦੇ ਹੱਕ ਦੇ ਵਿੱਚ ਜ਼ਰੂਰ ਹੋਵੇ, ਕਿਸਾਨਾਂ ਦੀਆਂ ਮੰਗਾਂ ਜ਼ਰੂਰ ਮੰਨੀਆਂ ਜਾਣ, ਕਿਉਂਕਿ ਉਹਨਾਂ ਨੂੰ ਵੀ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ ਇਸ ਤਰੀਕੇ ਪ੍ਰਦਰਸ਼ਨ ਕਰਦਿਆਂ ਨੂੰ। ਤੇ ਇਹ ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ ਹੈ। ਰੋਜ਼ਾਨਾ ਸਾਡਾ ਖਾਸ ਪ੍ਰੋਗਰਾਮ ਮੁੱਦੇ ਤੇ ਮੁਲਾਂਕਣ ਲੈ ਕੇ ਅਸੀਂ ਹਾਜ਼ਰ ਹੁੰਦੇ ਰਹਾਂਗੇ, ਪਰ ਤਦ ਤੱਕ ਤੁਸੀਂ ਜੁੜੇ ਰਹੋ The TV NRI ਦੇ ਨਾਲ।